ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਜਿਹੜੀ ਤੁਸੀਂ ਆਹ ਵੇਲ ਦੇਖ ਰਹੇ ਹੋਗੇ, ਇਹ ਸਕਰਗੰਦੀਆਂ ਦੀ ਵੇਲ ਹੈ। ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਉਹਨਾਂ ਨੂੰ ਤਾਂ ਇਹਨਾਂ ਬਾਰੇ ਨੌਲੇਜ ਹੈ ਨਹੀਂ, ਜਾਣਕਾਰੀ ਨਹੀਂ ਹੈਗੀ। ਪਹਿਲਾਂ ਸਿਆਲਾਂ ਦੇ ਵਿੱਚ ਲੋਕ ਰੋਟੀ ਤੋਂ ਬਾਅਦ ਮਤਲਬ ਚੁੱਲ੍ਹਿਆਂ ਦੇ ਵਿੱਚ ਭੁੰਨ ਕੇ ਖਾਂਦੇ ਸੀ ਇਹ ਚੀਜ਼। ਇਹ ਹੱਡੀਆਂ ਵਾਸਤੇ ਬਹੁਤ ਚੰਗੀ ਆ। ਬਾਹਰਲੇ ਦੇਸ਼ਾਂ ਦੇ ਵਿੱਚ ਇਹ ਲੋਕ 12 ਮਹੀਨੇ 30 ਦਿਨ ਖਾਈ ਜਾਂਦੇ ਨੇਗੇ ਸਟੋਰ ਵਾਲੀਆਂ। ਤੇ ਇੰਨੀ ਘੈਂਟ ਚੀਜ਼ ਆ ਭਰਾਵੋ ਇਹ। ਆਪਣੇ ਬੱਚੇ ਪਸੰਦ ਨਹੀਂ ਕਰਦੇ, ਆਪਣੇ ਬੱਚੇ ਚਟਪਟਾ ਪਸੰਦ ਕਰਦੇ ਨੇਗੇ। ਹੁਣ ਇਹਦਾ ਟਾਈਮ ਆ ਲਾਉਣ ਦਾ। ਸਿਆਲਾਂ ਦੇ ਵਿੱਚ ਮੰਡੀ ਦੇ ਵਿੱਚ ਜਾਂ ਮਾਰਕੀਟ ਦੇ ਵਿੱਚ ਇਹ 40 ਤੋਂ 50 ਰੁਪਏ ਕਿਲੋ ਹੁੰਦੀ ਆ। ਹੁਣ ਜੇ ਆਪਾਂ ਇਹਦੀ ਇੱਕ ਦੋ ਡਾਹਣੀਆਂ ਦੱਬ ਦਾਂਗੇ, ਜਿਵੇਂ ਹੁਣ ਮੈਂ ਲੈ ਕੇ ਜਾ ਰਿਹਾ, ਮੈਨੂੰ ਇਹਦੀ ਪਰਖ ਸੀਗੀ, ਆਪਾਂ ਇਹਨੂੰ ਆਲੂ ਵਾਂਗੂ ਦੱਬ ਦਾਂਗੇ ਮਿੱਟੀ ਦੇ ਵਿੱਚ। ਤਾਂ ਭਰਾਵੋ, ਆਪਾਂ ਨੂੰ ਮੁੱਲ ਲੈਣ ਦੀ ਲੋੜ ਨਹੀਂ ਹੈਗੀ। ਆਪਣਾ ਇਹ ਆਪਣਾ ਕੋਟਾ ਪੂਰਾ ਜਾਂ ਘਰ ਪੂਰਾ ਕਰ ਦੇਣਗੀਆਂ, ਬਹੁਤ ਲੱਗਣਗੀਆਂ। ਹੁਣ ਇਹਦਾ ਸਹੀ ਟਾਈਮ ਆ। ਜੇ ਕਿਸੇ ਭਰਾ ਨੇ ਬੀਜਣੀ ਹੋਵੇ ਤਾਂ ਨਰਸਰੀ ਨਾਲ ਕਨੈਕਟ ਕਰਕੇ ਇਹ ਚੀਜ਼ ਦੱਬ ਸਕਦਾ ਗਾ। ਵੀਡੀਓ ਨੂੰ ਅੱਗੇ ਲੈ ਕੇ ਤੇ ਸ਼ੇਅਰ ਜ਼ਰੂਰ ਕਰੋ, ਤਾਂ ਜੋ ਆਪਾਂ ਹੋਰ ਸਾਰੇ ਭੈਣ ਭਰਾ ਜਿਹਦੇ ਕੋਲ ਥਾਂ ਹੈਗਾ ਗਾ, ਆਪਦੇ ਬਾੜੀ ਜੋਗਾ ਉੱਥੇ ਇਹ ਡਾਹਣੀ ਬੀਜ ਸਕੇ। ਵਾਹਿਗੁਰੂ। ਕਿਸੇ ਸ਼ੌਕੀਨ ਸੱਜਣ ਨੂੰ ਲੋੜ ਹੋਵੇ ਬੇਲ ਦੀ ਭਰਾਵੋ, ਤਾਂ ਇਹ ਸਾਬਕਾ ਸਰਪੰਚ ਜਥੇਦਾਰ ਪਿਰਥੀ ਸਿੰਘ ਲੋਹਾਖੇੜਾ, ਉਹਦੇ ਖੇਤ ਦੇ ਵਿੱਚ ਰੋਡ ਦੇ ਉੱਪਰ ਲੱਗੀ ਹੋਈ ਹੈ, ਤਾਂ ਉੱਥੇ ਉਹਨਾਂ ਨਾਲ ਸੰਪਰਕ ਕਰਕੇ ਲੈ ਕੇ ਜਾ ਸਕਦਾ।